ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜਿਵੇਂ ਕਿ ਆਪ ਸਭ ਜੀ ਨੂੰ ਪਤਾ ਹੈ ਕਿਲਾ रायपुर ਦੀ 올림픽ਸ ਹੁੰਦੀ ਹੈ ਉੱਥੇ ਵਿਰਾਸਤੀ ਖੇਡਾਂ ਉਹਨਾਂ ਦਾ ਆਯੋਜਨ ਕੀਤਾ ਜਾਂਦਾ ਹੈ ਹਰ ਸਾਲ ਕਿਲਾ रायपुर ਦੀ ਖੇਡ ਆਯੋਜਨ ਦੀ ਕਮੇਟੀ ਉਹ ਵੀ ਮੇਰੇ ਨਾਲ ਨੇ ਉਹਨਾਂ ਦੇ ਜਿਹੜੇ ਪ੍ਰਧਾਨ ਜੀ ਨੇ ਆਪਣੇ ਗਰੀਵਾਲ ਸਾਹਿਬ ਕਰਨਲ ਸੁਰੇਂਦਰ ਸਿੰਘ ਗਰੀਵਾਲ ਸਾਹਿਬ ਉਹ ਮੇਰੇ ਨਾਲ ਨੇ ਐਮਐਲਏ ਸਾਹਿਬ ਦੇ ਬੇਟੇ ਐਮਐਲਏ ਸਾਹਿਬ ਉਹਨਾਂ ਦੇ ਰਿਪਰੈਜ਼ੈਂਟੇਟਿਵ ਉਹ ਵੀ ਸਾਰੇ ਮੇਰੇ ਨਾਲ ਨੇ ਕਮੇਟੀ ਦੇ ਸਮੂਹ ਮੈਂਬਰਸ ਉਹ ਮੇਰੇ ਨਾਲ ਨੇ ਇਸ ਬਿਲੇ ਬੈਠੇ ਹੋਣੇ ਡੀਐਸਓ ਸਾਹਿਬ ਏਡੀਸੀ ਡੀ ਐਸਟੀਐਮ ਈਸਟ ਹੋਰ ਸਮੂਹ ਨੋਡਲ ਅਫਸਰ ਅਸਿਸਟੈਂਟ ਨੋਡਲ ਅਫਸਰ ਜੀਡੀ ਵਿਰਾਸਤੀ ਖੇਡਾਂ ਨੂੰ ਜਿਹੜਾ ਹੈਗਾ ਸਮੁੱਚੇ ਢੰਗ ਨਾਲ ਕਰਾਉਣਗੇ ਉਹ ਸਾਰੇ ਨਾਲ ਨੇ ਕਿਲਾ ਰਾਏਪੁਰ ਦੀ ਵਿਰਾਸਤੀ ਖੇਡਾਂ ਹੋਣ ਜਾ ਰਹੀਆਂ ਨੇ ਔਰ ਇਸ ਵਾਰ ਦੀ ਸਪੈਸ਼ਲ ਅਟਰੈਕਸ਼ਨ ਇਹ ਹੈਗੀ ਹੈ ਕਿ ਡਿਪਾਰਟਮੈਂਟ ਆਫ ਐਨੀਮਲ ਹਸਬੈਂਟਰੀ ਵੱਲੋਂ ਇਸ ਵਾਰ ਲੈਟਰ ਵੀ ਦਿੱਤਾ ਗਿਆ ਹੈ ਕਿ ਜਿਹੜੀ ਬੁਲਕਾਟ ਰੇਸ ਹੈ ਬੈਲ ਗੱਡੀ ਦੀ ਜਿਹਨੂੰ ਆਪਾਂ ਦੋੜਾਂ ਕਹਿੰਦੇ ਆ ਉਹ ਇਸ ਵਾਰ ਹੋਣ ਜਾ ਰਹੀ ਹੈ ਔਰ 30 ਜਨਵਰੀ ਨੂੰ ਉਹਦਾ ਆਯੋਜਨ ਇਸ ਦਾ ਸ਼ੁਭਾਰੰਭ ਕੀਤਾ ਜਾਊਗਾ ਔਰ ਇਹ ਜਿਹੜੀ 3 ਦਿਨ ਦਾ ਇਹ ਪ੍ਰੋਗਰਾਮ ਚੱਲੇਗਾ 30 ਜਨਵਰੀ 31 ਜਨਵਰੀ ਤੇ 1 ਫਰਵਰੀ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਟੂਰਿਜ਼ਮ ਮਿਨਿਸਟਰ ਸਾਹਿਬ ਔਰ ਮਾਨਯੋਗ ਆਪਣੇ ਕੁਡੀਆਂ ਸਾਹਿਬ ਉਹ ਵੀ ਉਹਨਾਂ ਦਾ ਵੀ ਪ੍ਰੋਗਰਾਮ ਜਿਹੜਾ ਹੈਗਾ ਬਣ ਰਿਹਾ ਹੈ ਤੇ ਉਹ ਵੀ ਇਸ ਇਨ ਦਿਨਾਂ ਦੇ ਵਿੱਚ ਇਸ ਪ੍ਰੋਗਰਾਮ ਦੇ ਆਨ ਦੇ ਸ਼ਿਰਕਤ ਕਰਨਗੇ ਔਰ ਇਸ ਦੇ ਨਾਲ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਹੋਰ ਵੀ ਅ بڑے ਪ੍ਰੋਗਰਾਮ ਜਿਹੜੇ ਹੈਗੇ ਉਹ ਖੇਲੇ ਜਾਣਗੇ ਜੋ ਜਿਵੇਂ ਕਿ hockey match ਕਬੱਡੀ ਸ਼ਾਰਟ ਪੁੱਟ 100 ਮੀਟਰ ਦੀ ਦੌੜਾ ਆਦਿ ਇਸ ਤਰ੍ਹਾਂ ਦੇ ਇਹ ਸਾਰੇ ਜਿੰਨੇ ਵੀ ਖੇਡ ਹੈਗੇ ਆ ਉਹ ਸਾਰੇ 3 ਦਿਨ ਜਿਹੜਾ ਲਗਾਤਾਰ ਚੱਲਣਗੇ ਔਰ ਮੈਂ ਸਾਰੇ ਕਮੇਟੀ ਮੈਂਬਰਸ ਦਾ ਔਰ ਸਾਡੇ ਜਿਹੜੇ ਟੂਰਿਜ਼ਮ ਡਿਪਾਰਟਮੈਂਟ ਦਾ ਉਹਨਾਂ ਦਾ ਸਪੈਸ਼ਲੀ ਧੰਨਵਾਦ ਕਰਨਾ ਚਾਹੁੰਦਾ ਜੋ ਇਸ ਪ੍ਰੋਗਰਾਮ ਨੂੰ ਸਪான்ਸਰ ਕਰ ਰਹੇ ਹਨ ਔਰ ਇਸ ਪ੍ਰੋਗਰਾਮ ਨੂੰ ਅਸੀਂ ਰਲ ਮਿਲ ਕੇ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਦੇ ਨਾਲ ਕਰਾਂਗੇ ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਪੀਲੇ ਕਿ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਔਰ ਦੇਖਣ ਆਉਣ ਧੰਨਵਾਦ ਸੋ ਜੇ ਵੰਕ ਪਿੱਛੇ ਪੈ ਲੱਗਿਆ ਬਜ਼ਾਰ ਗਿਆ ਰੱਪ ਤੋਂ ਲੈ ਕੇ ਕੋਈ ਖਾਸ ਕਮੇਟੀ ਲਈ ਭਾਵੇਂ ਟ੍ਰੈਵਲਰਾਂ ਦੀ ਜਲਦ ਦਿੱਸੇਗਾ ਕਿ ਬਜ਼ਾਰ ਕਰ ਜਾਣਾ ਨਹੀਂ ਬਿਲਕੁਲ ਜਿਹੜਾ ਕਿ ਜੋ ਐਸਓਪੀ ਬਣ ਕੇ ਆਇਆ ਹੈ ਕਿ ਵੀ ਜਿਹੜਾ ਐਸ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੈ ਔਰ ਜਿਹੜੀ ਟਰਮਸ ਐਂਡ ਕੰਡੀਸ਼ਨ ਹੈ ਕਿ ਉੱਤੇ ਡਾਕਟਰਸ ਨੂੰ ਮੌਜੂਦ ਹੋਣਾ ਹੈ ਉਹਨਾਂ ਨੂੰ ਕੋਈ क्रੂਅਲਟੀ ਨਾ ਹੋਵੇ ਉਹਨਾਂ ਵਾਸਤੇ ਜਿਹੜਾ ਹੈਗਾ ਪ੍ਰੋਪਰ ਟਾਈਮਲੀ ਫੂਡ ਔਰ ਪਾਣੀ ਦਾ ਅਰੇਂਜਮੈਂਟ ਡਾਕਟਰਸ ਦਾ ਅਰੇਂਜਮੈਂਟ ਉਹ ਸਾਰਾ ਕੁਝ ਉੱਤੇ ਕੀਤਾ ਜਾਊਗਾ ਔਰ ਜਿਹੜੀ ਵੀ ਗਾਈਡਲਾਈਨਸ ਨੇ ਉਸ ਪੂਰੀਆਂ ਗਾਈਡਲਾਈਨਸ ਫੋਲੋ ਪ੍ਰੋਪਰ ਡਿਊਟੀਆਂ ਲੱਗਣਗੀਆਂ ਔਰ ਉਸ ਦੇ ਨਾਲ ਨਹੀਂ ਨਾਲ ਮੈਂ ਵੀ ਦੱਸਣਾ ਚਾਹੁੰਦਾ ਕਿ ਮੈਨੇਜਮੈਂਟ ਕਮੇਟੀ ਵੀ ਇਸ ਚੀਜ਼ ਦਾ ਸਪੈਸ਼ਲੀ ਧਿਆਨ ਰੱਖੇ ਕਿਉਂਕਿ ਬਹੁਤ ਸਾਲਾਂ ਬਾਅਦ ਜਿਹੜਾ ਹੈਗਾ ਫਿਰ ਤੋਂ ਇੱਕ ਵਾਰ ਮੁੜ ਇਹ ਸ਼ੁਰੂਆਤ ਹੋਣ ਜਾ ਰਹੀ ਹੈ ਅ ਤੁਹਾਨੂੰ ਪਤਾ ਹੀ ਹੋਵੇਗਾ ਵੀ ਲਾਸਟ ਈਅਰ ਮਾਨਯੋਗ ਮੁੱਖ ਮੰਤਰੀ ਸਾਹਿਬ ਆਏ ਸੀਗੇ ਔਰ ਉਥੇ ਇੱਕ ਪ੍ਰੋਗਰਾਮ ਕੀਤਾ ਸੀ ਜਿਹਦੇ ਵਿੱਚ ਧੰਨਵਾਦ ਰੈਲੀ ਜਿਹਨੂੰ ਕਿਹਾ ਸੀਗਾ ਔਰ ਪਿੰਡ ਵਾਲਾ ਨੇ ਔਰ ਲੋਕਾਂ ਨੇ ਕਮੇਟੀ ਨੇ ਸਮੂਚੀ ਕਮੇਟੀ ਨੇ ਧੰਨਵਾਦ ਕੀਤਾ ਸੀ ਜਦੋਂ ਇਹ ਜਦੋਂ ਇਹ ਇਸ ਇਸ ਚੀਜ਼ ਦੀ ਪ੍ਰਵਾਨਗੀ ਮਿਲਲੀ ਸੀ ਤੋ ਉਸ ਵੇਲੇ ਸਾਡੇਆਂ ਗੱਲਾਂ ਹੋਈਆਂ ਸੀ ਕਿ ਉਹਨਾਂ ਦੇ ਨਾਲ ਔਰ ਉਹ ਬਹੁਤ ਖੁਸ਼ ਸੀਗੇ ਔਰ ਉਹਨਾਂ ਨੇ ਵੀ ਆਸ਼ਵਾਸ਼ਣ ਦਿੱਤਾ ਸੀ ਵੀ ਅਸੀਂ ਪੁੱਤਾਂ ਵਾਂਗ ਜਿਹੜਾ ਹੈਗਾ ਇਹਨਾਂ ਨੂੰ ਪਾਲਦੇ ਨੇ ਔਰ ਇਹਨਾਂ ਦੀ ਸੇਵਾ ਸੰਭਾਲ ਕਰਦੇ ਹਾਂ ਸੋ ਉਹਨਾਂ ਨੇ ਵੀ ਇਸ ਚੀਜ਼ ਦਾ ਆਸ਼ਵਾਸ਼ਣ ਜਿਹੜਾ ਦਿੱਤਾ ਸੀ ਨੇ ਬਿਲਕੁਲ ਜਿਓ ਵੀ ਗਾਈਡਲਾਈਨ ਸਾਨੂੰ ਦਿੱਤੀਆਂ ਗਈਆਂ ਬੜੀ ਡਿਟੇਲਡ ਗਾਈਡਲਾਈਨਸ ਹੈ ਕਿ ਤੁਸੀਂ ਆ ਡੂਜ਼ ਐਂਡ ਡੌਨਸ ਜਿਹਨੂੰ ਆਪਾਂ ਕਹਿੰਦੇ ਆ ਆ ਚੀਜ਼ ਆਪਾਂ ਕਰ ਸਕਦੇ ਆ ਚੀਜ਼ ਆਪਾਂ ਨਹੀਂ ਕਰ ਸਕਦੇ ਡਾਕਟਰਸ ਦੀ ਟੀਮ ਮੌਜੂਦ ਹੋਣੀ ਚਾਹੀਦੀ ਹੈ ਜਿਹੜਾ ਕਿ ਉਹਨਾਂ ਨੂੰ ਪ੍ਰੋਪਰ ਟੇਕ ਕੇਅਰ ਕਰੇ ਔਰ ਐਮਬੂਲੈਂਸ ਇਸ ਤਰ੍ਹਾਂ ਦੇ ਇੰਜੈਕਸ਼ਨਸ ਜੋ ਵੀ ਮੈਡੀਸਿਨਸ ਹਰ ਚੀਜ਼ ਉੱਤੇ ਮੌਜੂਦ ਹੋਊਗੀ ਔਰ ਹਰ ਚੀਜ਼ ਜਗ੍ਹਾ ਡੂਜ਼ ਐਂਡ ਡੌਨਸ ਹੈ ਫੋਲੋ ਕਰਕੇ ਚੱਲਗੇ